ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜਾ ਖੜਕ ਸਿੰਘ, ਪੇਜ ਨੰਬਰ 25। ਸਭ ਤੋਂ ਵੱਡੀ ਸਮਝਣ ਵਾਲੀ ਗੱਲ ਰਾਜਾ ਧਿਆਨ ਸਿੰਘ ਦੇ ਮਨਸੂਬੇ ਹਨ। ਉਹ ਦੋਵੇਂ ਭਰਾ ਗੁਲਾਬ ਸਿੰਘ ਤੇ ਧਿਆਨ ਸਿੰਘ ਦੌਲਤ ਤੇ ਤਾਕਤ ਇਕੱਠੀ ਕਰਨ ਵਿੱਚ ਲੱਗੇ ਹੋਏ ਸਨ ਤੇ ਉਹਨਾਂ ਦੀ ਪਹਿਲੀ ਚਾਲ ਖ਼ੁਦ ਮੁਖ਼ਤਿਆਰ ਹੋਣ ਦੀ ਸੀ। ਆਪਸ ਵਿੱਚ ਦੋਹਾਂ ਨੇ ਸਿੱਖ ਰਾਜ ਦੀਆਂ ਵੰਡੀਆਂ ਪਾਈਆਂ ਹੋਈਆਂ ਸਨ। ਤਜਵੀਜ਼ ਇਹ ਸੀ ਕਿ ਗੁਲਾਬ ਸਿੰਘ ਤਾਂ ਜੰਮੂ ਕਸ਼ਮੀਰ ਤੇ ਉੱਤਰ ਪੂਰਬੀ ਹਿੱਸੇ ਸੰਭਾਲ ਲਵੇ ਤੇ ਧਿਆਨ ਸਿੰਘ ਲਾਹੌਰ ਦਾ ਬਾਦਸ਼ਾਹ ਬਣ ਕੇ ਬਾਕੀ ਪੰਜਾਬ ਉੱਤੇ ਰਾਜ ਕਰੇ। ਪਰ ਇਸ ਕੰਮ ਦੇ ਸਿਰੇ ਚਾੜ੍ਹਨ ਵਾਸਤੇ ਜ਼ਰੂਰੀ ਸੀ ਕਿ ਸ਼ੇਰੇ ਪੰਜਾਬ ਦੇ ਘਰਾਣੇ ਦੇ ਚੰਗੇ-ਚੰਗੇ ਬੰਦਿਆਂ ਨੂੰ ਖ਼ਤਮ ਕੀਤਾ ਜਾਵੇ। ਇਸ ਉਸਾਰੀ ਵਾਸਤੇ ਧਿਆਨ ਸਿੰਘ ਨੇ ਬੜੀਆਂ ਡੂੰਘੀਆਂ ਨੀਹਾਂ ਰੱਖੀਆਂ ਸਨ। ਉਹ ਟਿੱਕਾ ਖੜਕ ਸਿੰਘ ਨੂੰ ਸਰਕਾਰ ਦੀਆਂ ਨਜ਼ਰਾਂ ਵਿੱਚੋਂ ਗਿਰਾਉਣ ਦੇ ਉਪਰਾਲੇ ਸਦਾ ਕਰਦਾ ਰਹਿੰਦਾ। ਉਹਨੂੰ ਕਿਸੇ ਨਾ ਕਿਸੇ ਬਹਾਨੇ ਲਾਹੌਰ ਤੋਂ ਦੂਰ ਦੀ ਦੂਰ ਹੀ ਰੱਖਦਾ। ਜਿਹੜੀ ਮੁਹਿੰਮ 'ਤੇ ਉਹਨੂੰ ਭੇਜਦਾ, ਮਗਰੋਂ ਫੌਜ, ਰਸਦ ਤੇ ਜੰਗੀ ਸਾਮਾਨ ਨਾ ਭੇਜ ਕੇ ਉਹ ਸਿਰੇ ਨਾ ਚੜ੍ਹਨ ਦਿੰਦਾ। ਸਰਕਾਰ ਨੂੰ ਕਹਿ ਛੱਡਦਾ ਕਿ ਇਹ ਸਾਹਿਬਜ਼ਾਦਾ ਗੱਦੀ ਦੇ ਲਾਇਕ ਨਹੀਂ। ਵਜ਼ੀਰ ਦੀ ਤਾਕਤ ਇੰਨੀ ਵਧ ਗਈ ਸੀ ਕਿ ਸਾਹਿਬਜ਼ਾਦੇ, ਖ਼ਾਸ ਕਰ ਖੜਕ ਸਿੰਘ ਤੇ ਸ਼ੇਰ ਸਿੰਘ, ਕਈ-ਕਈ ਘੜੀਆਂ ਬੂਹੇ ਅੱਗੇ ਬਾਹਰ ਖਲ੍ਹੇ ਰਹਿੰਦੇ, ਪਰ ਉਹ ਉਹਨੂੰ ਮਹਾਰਾਜਾ ਦੀ ਹਜ਼ੂਰੀ ਤੱਕ ਨਾ ਪਹੁੰਚਣ ਦਿੰਦਾ। ਇਸ ਦੇ ਉਲਟ ਉਹ ਆਪਣੇ ਪੁੱਤਰ ਹੀਰਾ ਸਿੰਘ ਨੂੰ ਹਰ ਵੇਲੇ ਮਹਾਰਾਜਾ ਸਾਹਿਬ ਕੋਲ ਰੱਖਦਾ। ਸ਼ੇਰੇ ਪੰਜਾਬ ਵੀ ਡੋਗਰਿਆਂ 'ਤੇ ਇੰਨੇ ਵਿਕੇ ਹੋਏ ਸਨ ਕਿ ਹੀਰਾ ਸਿੰਘ ਨੂੰ ਬੱਚੜੀ ਕਹਿ ਕੇ ਗੋਦ ਵਿੱਚੋਂ ਬਾਹਰ ਨਾ ਕੱਢਦੇ, ਉਹਦੇ ਬਿਨਾਂ ਪਾਲਕੀ ਵਿੱਚ ਨਾ ਬਹਿੰਦੇ। ਰੋਜ਼ 500 ਦੀ ਥੈਲੀ ਉਹਦੇ ਸਰ੍ਹਾਣੇ ਖ਼ੈਰਾਤ, ਪੁੰਨ ਦਾਨ ਵਾਸਤੇ ਰੱਖਦੇ। ਡੋਗਰੇ ਉਹ ਰੁਪਏ ਕੁਝ ਗ਼ਰੀਬਾਂ ਨੂੰ ਦੇ ਕੇ ਬਾਕੀ ਆਪ ਹਜ਼ਮ ਕਰ ਜਾਂਦੇ ਸਨ। ਰਾਜਾ ਧਿਆਨ ਸਿੰਘ ਦੀ ਪਹਿਲੀ ਚਾਲ ਇਹ ਸੀ ਕਿ ਖੜਕ ਸਿੰਘ ਦੀ ਥਾਂ ਕੰਵਰ ਨੌ ਨਿਹਾਲ ਸਿੰਘ ਨੂੰ ਤਖ਼ਤ ਉੱਤੇ ਬਿਠਾਇਆ ਜਾਵੇ। ਇਸ ਦਾ ਸਿੱਟਾ ਇਹ ਨਿਕਲੇਗਾ ਕਿ ਦੋਵੇਂ ਪਿਓ ਪੁੱਤਰ ਆਪਸ ਵਿੱਚ ਲੜ ਪੈਣਗੇ। ਮੁਗ਼ਲਾਂ ਵਾਲੀ ਖ਼ਾਨਾ ਜੰਗੀ ਸਿੱਖ ਘਰਾਣੇ ਵਿੱਚ ਆ ਜਾਵੇਗੀ। ਆਪਸ ਵਿੱਚ ਕੱਟ ਮਰਨਗੇ ਤੇ ਡੋਗਰਿਆਂ ਵਾਸਤੇ ਰਾਹ ਸਾਫ਼ ਹੋ ਜਾਵੇਗਾ। ਉਹਨੇ ਅੰਦਰੇ ਅੰਦਰ ਖੜਕ ਸਿੰਘ, ਨੌ ਨਿਹਾਲ ਸਿੰਘ ਤੇ ਸ਼ੇਰ ਸਿੰਘ ਨੂੰ ਆਪਸ ਵਿੱਚ ਪਾੜਿਆ ਹੋਇਆ ਸੀ ਤੇ ਮਗਰਲਿਆਂ ਦੋਹਾਂ ਨਾਲ ਤਖ਼ਤ ਉੱਤੇ ਬਿਠਾਉਣ ਦਾ ਇਕਰਾਰ ਕੀਤਾ ਹੋਇਆ ਸੀ। ਕੰਵਰ ਨੂੰ ਤਖ਼ਤ ਦੇਣ ਬਦਲੇ ਉਸਨੇ ਸਾਰਾ ਜ਼ੋਰ ਲਾਇਆ, ਪਰ ਸ਼ੇਰੇ ਪੰਜਾਬ ਦੇ ਸਾਹਮਣੇ ਪੇਸ਼ਗੋਈ ਨਾ ਗਈ।
ਮਹਾਰਾਜਾ ਨੇ ਵੱਡੇ ਪੁੱਤਰ ਖੜਕ ਸਿੰਘ ਨੂੰ ਆਪਣੇ ਹੱਥੀਂ ਰਾਜ ਤਿਲਕ ਦੇ ਕੇ ਪੰਜਾਬ ਦਾ ਮਹਾਰਾਜਾ ਪ੍ਰਗਟ ਕੀਤਾ ਤੇ ਰਾਜਾ ਧਿਆਨ ਸਿੰਘ ਨੂੰ ਉਸਦਾ ਵਜ਼ੀਰ ਥਾਪਿਆ। ਮਹਾਰਾਜਾ ਨੇ ਵੱਡੇ ਪੁੱਤਰ ਖੜਕ ਸਿੰਘ ਨੂੰ ਆਪਣੇ ਹੱਥੀਂ ਰਾਜ ਤਿਲਕ ਦੇ ਕੇ ਪੰਜਾਬ ਦਾ ਮਹਾਰਾਜਾ ਪ੍ਰਗਟ ਕੀਤਾ ਤੇ ਰਾਜਾ ਧਿਆਨ ਸਿੰਘ ਉਸਨੂੰ ਉਸਦਾ ਵਜ਼ੀਰ ਥਾਪਿਆ ਸੀ। ਖੜਕ ਸਿੰਘ ਦੇ ਤਖਤ ਉੱਤੇ ਬੈਠਣ ਸਮੇਂ ਸ਼ੇਰ ਸਿੰਘ ਨੇ ਡੋਗਰਿਆਂ ਦੇ ਉਭਾਰਨ ਤੇ ਤਖਤ ਵਾਸਤੇ ਬਗਾਵਤ ਕੀਤੀ, ਪਰ ਕੁਝ ਕੀ ਲਿਖਿਆ ਹੈ, ਸਿਰਕਰਦਾ ਸਰਦਾਰਾਂ ਨੇ ਵਿੱਚ ਪੈ ਕੇ ਦੋਹਾਂ ਭਰਾਵਾਂ ਵਿੱਚ ਸੁਲ੍ਹਾ ਕਰਾ ਦਿੱਤੀ। ਖੜਕ ਸਿੰਘ ਨੇ ਸ਼ੇਰ ਸਿੰਘ ਦੀ ਜਾਗੀਰ ਵਿੱਚ 1 ਲੱਖ ਸਾਲ ਦਾ ਵਾਧਾ ਕਰ ਦਿੱਤਾ ਤੇ ਮਗਰਲੇ ਨੇ ਪਹਿਲੇ ਨੂੰ ਪੰਜਾਬ ਦਾ ਮਹਾਰਾਜਾ ਮੰਨ ਲਿਆ। ਧਿਆਨ ਸਿੰਘ ਨੇ ਵੀ ਵੇਲਾ ਵੇਖ ਕੇ ਸ਼ੇਰ ਸਿੰਘ ਨੂੰ ਅਜੇ ਚੁੱਪ ਰਹਿਣ ਵਾਸਤੇ ਕਿਹਾ ਤੇ ਇਕਰਾਰ ਕੀਤਾ ਕਿ ਛੇਤੀ ਹੀ ਉਸ ਨੂੰ ਰਾਜ ਗੱਦੀ ਦੁਆ ਦੇਵੇਗਾ। ਸੋ ਸ਼ੇਰ ਸਿੰਘ ਵੀ ਹੋਰ ਕੋਈ ਚਾਰਾ ਨਾ ਵੇਖ ਕੇ ਬਟਾਲੇ ਚਲਾ ਗਿਆ। ਛੇਤੀ ਹੀ ਪਿੱਛੋਂ ਖੜਕ ਸਿੰਘ ਤੇ ਡੋਗਰਿਆਂ ਵਿੱਚ ਅਣਬਣ ਹੋ ਗਈ। ਮਹਾਰਾਜਾ ਦੇ ਹੁਕਮ ਵਿਰੁੱਧ ਧਿਆਨ ਸਿੰਘ ਮਨਮਰਜ਼ੀ ਕਰਨ ਲੱਗ ਪਿਆ। ਉਧਰ ਖੜਕ ਸਿੰਘ ਨੂੰ ਵੀ ਡੋਗਰਿਆਂ ਦੀ ਤਾਕਤ ਘਟਾਉਣ ਦੀ ਸੁੱਝੀ। ਉਹਨੇ ਹੁਕਮ ਦਿੱਤਾ ਕਿ ਹੁਣ ਰਾਜਾ ਧਿਆਨ ਸਿੰਘ ਤੇ ਹੀਰਾ ਸਿੰਘ ਜਨਾਨਖਾਨੇ ਵਿੱਚ ਨਾ ਜਾਇਆ ਕਰਨ। ਜਨਾਨਖਾਨਾ ਮੀਨਸ, ਇਸ ਤੋਂ ਪਹਿਲਾਂ ਧਿਆਨ ਸਿੰਘ ਤੇ ਹੀਰਾ ਸਿੰਘ ਨੂੰ ਸ਼ਾਹੀ ਜਨਾਨਖਾਨੇ ਵਿੱਚ ਜਾਣ ਦੀ ਖੁੱਲ੍ਹ ਸੀ। ਪਹਿਲਾਂ ਖੁੱਲ੍ਹ ਸੀ ਤੇ ਬਾਅਦ 'ਚ ਖੜਕ ਸਿੰਘ ਜੀ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਕਿ ਤੁਸੀਂ ਉੱਥੇ ਨਹੀਂ ਜਾਣਾ। ਤੇ ਅੱਗੇ ਕੀ ਹੈ? ਇਸ ਗੱਲ ਤੋਂ ਧਿਆਨ ਸਿੰਘ ਗੁੱਸੇ ਹੋ ਪਿਆ ਤੇ ਕਹਿਣ ਲੱਗਾ, ਇਸ ਅਧਿਕਾਰ ਬਿਨਾਂ ਮੈਂ ਵਜ਼ਾਰਤ ਦਾ ਕੰਮ ਚੰਗੀ ਤਰ੍ਹਾਂ ਨਹੀਂ ਕਰ ਸਕਾਂਗਾ। ਹੁਣ ਦੁਸ਼ਮਣੀ ਖੁੱਲ੍ਹਮ ਖੁੱਲ੍ਹੀ ਵਧ ਗਈ। ਮਹਾਰਾਜਾ ਖੜਕ ਸਿੰਘ ਨੇ ਸਰਦਾਰ ਚੇਤ ਸਿੰਘ ਨੂੰ ਸਲਾਹਕਾਰ ਬਣਾ ਲਿਆ। ਧਿਆਨ ਸਿੰਘ ਨੇ ਖਾਲਸਾ ਫੌਜਾਂ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਰਦਾਰ ਚੇਤ ਸਿੰਘ ਅੰਗਰੇਜ਼ਾਂ ਦਾ ਮਿੱਤਰ ਹੈ ਤੇ ਉਹਦੀ ਸਲਾਹ ਨਾਲ ਖੜਕ ਸਿੰਘ ਪੰਜਾਬ ਅੰਗਰੇਜ਼ਾਂ ਦੇ ਹਵਾਲੇ ਕਰਨ ਵਾਸਤੇ ਤਿਆਰ ਹੋ ਗਿਆ ਹੈ। ਉਹਨੇ ਰੁਪਏ ਪਿੱਛੇ 6 ਆਨੇ ਦੇਣੇ ਮੰਨ ਲਏ ਹਨ। ਹੁਣ ਛੇਤੀ ਹੀ ਸਰਕਾਰ ਅੰਗਰੇਜ਼ੀ ਪੰਜਾਬ 'ਤੇ ਕਬਜ਼ਾ ਕਰ ਲਏਗੀ। ਸਿੱਖ ਫੌਜ ਹਟਾ ਕੇ ਉਸਦੀ ਥਾਂ ਗੋਰਾ ਫੌਜ ਰੱਖੀ ਜਾਵੇਗੀ। ਇਹ ਜਾਦੂ ਸਿੱਖ ਫੌਜਾਂ ਉੱਤੇ ਚੱਲ ਗਿਆ ਤੇ ਉਹ ਮਹਾਰਾਜਾ ਖੜਕ ਸਿੰਘ ਦੇ ਖਿਲਾਫ ਹੋ ਗਈਆਂ। ਵਾਹਿਗੁਰੂ, ਵਾਹਿਗੁਰੂ।
ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਹਨ ਕਿ ਕਦੇ ਵੀ ਕਿਸੇ ਦੇ ਕਹੇ ਦੇ ਉੱਤੇ ਅਸੀਂ ਧਿਆਨ ਨਹੀਂ ਦੇਣਾ, ਅਸੀਂ ਪੂਰੀ ਜਾਂਚ ਪੜਤਾਲ ਕਰਕੇ ਫਿਰ ਹੀ ਉਸਦੇ ਬਾਅਦ ਅਸੀਂ ਕੁਛ ਡਿਸੀਜਨ ਲੈਣਾ ਹੈ। ਕਿਸੇ ਦੇ ਕਹੇ 'ਤੇ ਅਸੀਂ ਛੇਤੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਬਹੁਤ ਵੱਡੀ ਸਿੱਖਿਆ ਹੈ, ਕਿਉਂਕਿ ਆਮ ਤੌਰ 'ਤੇ ਦੁਨੀਆ 'ਚ ਵੀ ਇਹੀ ਦੇਖਿਆ ਜਾਂਦਾ ਕਿ ਸਾਨੂੰ ਕੋਈ ਕੁਛ ਕਹਿ ਦਿੰਦਾ ਕਿਸੇ ਦੇ ਬਾਰੇ ਜਾਂ ਕੁਛ ਵੀ, ਤਾਂ ਅਸੀਂ ਬਹੁਤ ਜਲਦੀ ਉਹਦੇ 'ਤੇ ਮੰਨ ਲੈਂਦੇ ਹਾਂ, ਪਰ ਸਾਨੂੰ ਉਹਦੀ ਥੋੜ੍ਹੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਅਤੇ ਬਾਅਦ ਵਿੱਚ ਹੀ ਸਾਨੂੰ ਕੋਈ ਡਿਸੀਜਨ ਲੈਣਾ ਚਾਹੀਦਾ। ਅਤੇ ਇੱਥੇ ਉਹੀ ਹੋਇਆ ਕਿ ਜਿਹੜਾ ਧਿਆਨ ਸਿੰਘ ਸੀ, ਉਸਨੇ ਗਲਤ ਇਨਫੋਰਮੇਸ਼ਨ ਦੇ ਦਿੱਤੀ ਅਤੇ ਸਿੱਖ ਫੌਜਾਂ ਨੇ ਆਪਣੇ ਮਹਾਰਾਜਾ ਦੇ ਪ੍ਰਤੀ ਉਹ ਮੰਨ ਲਿਆ। ਇੱਥੇ ਮੈਨੂੰ ਥੋੜ੍ਹਾ ਡਾਊਟ ਆ ਰਿਹਾ ਕਿ ਖੜਕ ਸਿੰਘ ਮਹਾਰਾਜਾ ਸੀ ਅਤੇ ਉਹਨਾਂ ਦੇ ਬਾਰੇ ਮਤਲਬ ਸਿੱਖ ਫੌਜਾਂ ਨੇ ਵੀ ਇਹ ਮੰਨ ਲਿਆ ਕਿ ਉਹ ਇਸ ਤਰ੍ਹਾਂ ਕਰ ਸਕਦੇ ਨੇ। ਵਾਹਿਗੁਰੂ। ਅੰਤ ਧਿਆਨ ਸਿੰਘ ਨੇ ਇਹ ਤਜਵੀਜ਼ ਫੌਜਾਂ ਦੇ ਪੰਚਾਂ ਅੱਗੇ ਰੱਖੀ। ਸ਼ੇਰੇ ਪੰਜਾਬ ਦੀ ਸ਼ਾਨ ਤੇ ਸਿੱਖਾਂ ਦੇ ਰਾਜ ਨੂੰ ਕਾਇਮ ਰੱਖਣ ਦਾ ਇੱਕੋ ਹੀ ਢੰਗ ਹੈ ਕਿ ਖੜਕ ਸਿੰਘ ਦੀ ਥਾਂ ਕੰਵਰ ਨੌਨਿਹਾਲ ਸਿੰਘ ਨੂੰ ਤਖਤ ਉੱਤੇ ਬਿਠਾਇਆ ਜਾਵੇ। ਸਿੱਖ ਫੌਜਾਂ ਇਸ ਸਲਾਹ ਵਿੱਚ ਧਿਆਨ ਸਿੰਘ ਦੀਆਂ ਹਾਮੀ ਹੋ ਗਈਆਂ। ਕੰਵਰ ਨੌਨਿਹਾਲ ਸਿੰਘ ਪਿਸ਼ਾਵਰ ਦਾ ਗਵਰਨਰ ਸੀ ਤੇ ਉਸ ਵੇਲੇ ਉੱਥੇ ਹੀ ਸੀ। ਧਿਆਨ ਸਿੰਘ ਦਾ ਭੇਜਿਆ ਹੋਇਆ ਗੁਲਾਬ ਸਿੰਘ ਪਿਸ਼ਾਵਰ ਗਿਆ ਤੇ ਕੰਵਰ ਨੂੰ ਸਿੱਖਾਂ ਫੜਾ ਕੇ ਲਾਹੌਰ ਲੈ ਆਇਆ। ਇੱਥੇ ਸ਼ਾਹੀ ਮਹਿਲਾਂ ਵਿੱਚ ਇੱਕ ਗੁਪਤ ਸਭਾ ਹੋਈ, ਜਿਸ ਵਿੱਚ ਤਿੰਨੇ ਭਰਾ ਡੋਗਰੇ, ਕੰਵਰ ਨੌਨਿਹਾਲ ਸਿੰਘ, ਕੰਵਰ ਦੀ ਮਾਤਾ ਚੰਦ ਕੌਰ, ਚਾਰੇ ਸਰਦਾਰ ਅੱਤਰ ਸਿੰਘ, ਲਹਿਣਾ ਸਿੰਘ, ਕੇਹਰ ਸਿੰਘ ਤੇ ਅਜੀਤ ਸਿੰਘ, ਸੰਧਾਂਵਾਲੀਏ, ਰਾਜਾ ਹੀਰਾ ਸਿੰਘ, ਕੇਸਰੀ ਸਿੰਘ, ਲਾਲ ਸਿੰਘ ਤੇ ਗਾਰਡਨਰ ਸ਼ਾਮਲ ਹੋਏ। ਹੁਣ ਧਿਆਨ ਸਿੰਘ ਨੇ ਸਰਦਾਰ ਚੇਤ ਸਿੰਘ ਤੇ ਮਹਾਰਾਜਾ ਖੜਕ ਸਿੰਘ ਦੇ ਵਿਰੁੱਧ ਜ਼ਬਾਨੀ ਹੀ ਨਹੀਂ ਕਿਹਾ, ਸਗੋਂ ਸਬੂਤ ਵਜੋਂ ਦੋ ਖਤ ਵੀ ਪੇਸ਼ ਕੀਤੇ, ਜਿਨ੍ਹਾਂ ਵਿੱਚੋਂ ਇੱਕ ਮਹਾਰਾਜਾ ਖੜਕ ਸਿੰਘ ਦੇ ਨਾਮ ਹੇਠਾਂ ਤੇ ਦੂਜਾ ਸਰਦਾਰ ਚੇਤ ਸਿੰਘ ਦੇ ਨਾਮ ਹੇਠਾਂ ਅੰਗਰੇਜ਼ਾਂ ਨੂੰ ਲਿਖਿਆ ਹੋਇਆ ਸੀ। ਤੇ ਇਹ ਖਤ ਕਿੱਥੋਂ ਆਏ? ਇਹ ਦੋਵੇਂ ਖਤ ਧਿਆਨ ਸਿੰਘ ਨੇ ਜਾਹਲੀ, ਭਾਵ ਝੂਠੇ, ਫਰਜ਼ੀ ਬਣਾਏ ਹੋਏ ਸਨ ਤੇ ਦੋਹਾਂ ਉੱਤੇ ਖੜਕ ਸਿੰਘ ਤੇ ਚੇਤ ਸਿੰਘ ਦੀਆਂ ਮੋਹਰਾਂ ਵੀ ਚੋਰੀ ਲਾਈਆਂ ਹੋਈਆਂ ਸਨ। ਵਾਹਿਗੁਰੂ। ਦੇਖੋ, ਇੱਕ ਤਾਂ ਧਿਆਨ ਸਿੰਘ ਜੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਸੀ ਕਿ ਤੁਸੀਂ ਵਜ਼ੀਰ ਬਣਨਾ ਹੈ, ਪਰ ਉਹਨਾਂ ਦੇ ਕਰਤੂਤ ਦੇਖੋ ਕੀ ਹੈ, ਉਹ ਕੀ ਕਰ ਰਹੇ ਨੇ, ਮਤਲਬ ਕਿੰਨਾ ਨੀਚੇ ਗਿਰ ਸਕਦਾ ਹੈ ਇਨਸਾਨ ਕਿ ਝੂਠੇ ਖੱਤ ਲਿਖ ਕੇ ਉਹ ਉੱਥੇ ਪੇਸ਼ ਕਰ ਰਹੇ ਨੇ ਉਹਨਾਂ ਦੇ ਖਿਲਾਫ।
ਇਹਨਾਂ ਵਿੱਚ ਦਰਜ ਸੀ ਕਿ ਪੰਜਾਬ ਅੰਗਰੇਜ਼ਾਂ ਦੇ ਅਧੀਨ ਹੋ ਜਾਏ, ਰਾਜ ਦੇ ਕਾਨੂੰਨ ਅੰਗਰੇਜ਼ੀ ਹੋਣ, ਸਿੱਖ ਫੌਜਾਂ ਤੇ ਸਰਦਾਰਾਂ ਦੀ ਥਾਂ ਅੰਗਰੇਜ਼ੀ ਫੌਜਾਂ ਤੇ ਅਫਸਰ ਹੋਣ, ਖੜਕ ਸਿੰਘ ਨਾਮ ਮਾਤਰ ਬਾਦਸ਼ਾਹ ਰਹੇ, ਰੁਪਏ ਪਿੱਛੇ 6 ਆਨੇ ਅੰਗਰੇਜ਼ ਆਪਣੇ ਖਰਚਾਂ ਵਾਸਤੇ ਰੱਖ ਲੈਣ ਤੇ 10 ਆਨੇ ਖੜਕ ਸਿੰਘ ਨੂੰ ਪੈਨਸ਼ਨ ਵਜੋਂ ਦਿੱਤੇ ਜਾਣ। ਵਾਹਿਗੁਰੂ, ਕਿੰਨਾ ਝੂਠ ਲਿਖਿਆ ਹੈ ਵਾਹਿਗੁਰੂ। ਦੇਖੋ, ਇਹ ਖਤ ਵੇਖ ਕੇ ਸਾਰੇ ਭੜਕ ਉੱਠੇ, ਇੱਥੋਂ ਤੱਕ ਕਿ ਚੰਦ ਕੌਰ ਤੇ ਨੌਨਿਹਾਲ ਸਿੰਘ ਵੀ ਖੜਕ ਸਿੰਘ ਦੇ ਵਿਰੁੱਧ ਹੋ ਗਏ। ਵਾਹਿਗੁਰੂ। ਧਿਆਨ ਸਿੰਘ ਨੇ ਉੱਪਰੋਂ ਕਿਹਾ, ਖਾਲਸੇ ਦੀ ਇੱਜ਼ਤ ਤੇ ਪੰਜਾਬ ਦੀ ਆਜ਼ਾਦੀ ਇਸੇ ਢੰਗ ਨਾਲ ਬਚ ਸਕਦੀ ਹੈ ਕਿ ਸੁਚੇਤ ਸਿੰਘ, ਜਿਸ ਦੀ ਸਲਾਹ ਨਾਲ ਇਹ ਸਭ ਕੁਝ ਹੋਣ ਲੱਗਾ ਹੈ, ਇਸ ਨੂੰ ਦੇਸ਼ ਦੀ ਸੁਤੰਤਰਤਾ ਤੋਂ ਕੁਰਬਾਨ ਕਰ ਦਿੱਤਾ ਜਾਵੇ ਤੇ ਮਹਾਰਾਜਾ ਖੜਕ ਸਿੰਘ ਨੂੰ ਤਖਤ ਤੋਂ ਉਤਾਰ ਕੇ ਉਸ ਦੀ ਥਾਂ ਕੰਵਰ ਨੌਨਿਹਾਲ ਸਿੰਘ ਨੂੰ ਗੱਦੀ ਤੇ ਬਿਠਾਇਆ ਜਾਵੇ। ਵਾਹਿਗੁਰੂ, ਵਾਹਿਗੁਰੂ। ਸਾਰਾ ਮਤਲਬ ਸ਼ੁਰੂਆਤ ਜਾਂ ਜੋ ਵੀ ਕਹਿ ਲਓ, ਸਿੱਖ ਰਾਜ ਕਿਵੇਂ ਗਿਆ, ਉਹਦੀ ਸਟਾਰਟਿੰਗ ਇੱਥੋਂ ਹੋ ਰਹੀ ਹੈ ਕਿ ਧਿਆਨ ਸਿੰਘ ਜੋ ਹੈ ਨਾ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਸੀ ਕਿ ਤੁਸੀਂ ਵਜ਼ੀਰ ਦੀ ਡਿਊਟੀ ਨਿਭਾਉਣੀ ਹੈ, ਖੜਕ ਸਿੰਘ ਜੀ ਮਹਾਰਾਜਾ ਹੋਣਗੇ, ਤੇ ਉਹਨਾਂ ਨੇ ਦੇਖੋ ਕਿਵੇਂ ਸਾਰਾ ਕੁਝ ਮਤਲਬ ਵਿਗਾੜ ਰਹੇ ਨੇ। ਪਹਿਲੇ ਤਾਂ ਉਹਨਾਂ ਦੇ ਖਿਲਾਫ ਝੂਠਾ ਉਹਨਾਂ ਨੇ ਗਵਾਹੀ, ਮਤਲਬ ਉਹਨਾਂ ਦੇ ਖਿਲਾਫ ਝੂਠੀ ਮਤਲਬ ਗਵਾਹੀ ਦਿੱਤੀ ਜਾਂ ਕਹਿ ਲਓ ਕਿ ਸਟੇਟਮੈਂਟ ਦਿੱਤੀ ਕਿ ਉਹ ਗਲਤ ਕਰ ਰਹੇ ਨੇ। ਫਿਰ ਖਤ ਉਹਨਾਂ ਨੇ ਪੇਸ਼ ਕੀਤੇ, ਉਹ ਵੀ ਝੂਠੇ, ਤੇ ਖਤ ਦੇ ਵਿੱਚ ਕਿੰਨਾ ਰੋਂਗ ਲਿਖਿਆ। ਤੇ ਹੁਣ ਉਹ ਕਹਿ ਰਹੇ ਨੇ ਕਿ ਖੜਕ ਸਿੰਘ ਨੂੰ ਉਤਾਰ ਕੇ ਕੰਵਰ ਨੌਨਿਹਾਲ ਸਿੰਘ ਨੂੰ ਗੱਦੀ ਤੇ ਬਿਠਾਇਆ ਜਾਵੇ। ਸੰਧਾਵਾਲੀਆ ਨੇ ਇਸ ਗੱਲ ਦੀ ਵਿਰੋਧਤਾ ਕੀਤੀ। ਧਿਆਨ ਸਿੰਘ ਨੇ ਕਿਹਾ, ਜੇ ਮੇਰੇ ਦਿਲ ਵਿੱਚ ਕੋਈ ਬੇਈਮਾਨੀ ਹੋਵੇ ਤਾਂ ਮੈਂ ਕੰਵਰ ਨੂੰ ਰਾਜ ਦੇਣ ਦੇ ਹੱਕ ਵਿੱਚ ਕਿਉਂ ਹੋਵਾਂ? ਇੰਨੀ ਸੁਣ ਕੇ ਉਹ ਵੀ ਕਾਬੂ ਵਿੱਚ ਆ ਗਏ। ਵਾਹਿਗੁਰੂ। ਦੇਖੋ ਕਿਵੇਂ ਮਤਲਬ ਗੱਲਾਂ ਨੂੰ ਫਿਰਾ ਰਹੇ ਨੇ। ਡੋਗਰਿਆਂ ਦਾ ਮੋਹਣੀ ਮੰਤਰ ਸਭਨਾਂ ਉੱਤੇ ਚੱਲ ਗਿਆ। ਅੰਤ ਫੈਸਲਾ ਹੋਇਆ, ਸਰਦਾਰ ਚੇਤ ਸਿੰਘ ਨੂੰ ਕਤਲ ਕਰ ਦਿੱਤਾ ਜਾਵੇ। ਵਾਹਿਗੁਰੂ। ਖੜਕ ਸਿੰਘ ਨੂੰ ਤਖਤੋਂ ਲਾਹ ਕੇ ਨਜ਼ਰਬੰਦ ਕਰ ਲਿਆ ਜਾਵੇ। ਕੰਵਰ ਨੌਨਿਹਾਲ ਸਿੰਘ ਤਖਤ ਉੱਤੇ ਬੈਠੇ ਤੇ ਧਿਆਨ ਸਿੰਘ ਉਸਦਾ ਵਜ਼ੀਰ ਬਣੇ। ਦੂਜੇ ਪਾਸੇ ਸਰਦਾਰ ਚੇਤ ਸਿੰਘ ਤੇ ਮਹਾਰਾਜਾ ਖੜਕ ਸਿੰਘ ਵੀ ਸੋਚ ਰਹੇ ਸਨ ਕਿ ਸਿੱਖ ਰਾਜ ਨੂੰ ਸਲਾਮਤ ਰੱਖਣ ਵਾਸਤੇ ਡੋਗਰਾ ਝੁੰਡੀ ਨੂੰ ਇੱਕਦਮ ਖਤਮ ਕਰ ਦੇਣਾ ਚਾਹੀਦਾ ਹੈ। ਇੱਕ ਦਿਨ ਸਰਦਾਰ ਚੇਤ ਸਿੰਘ ਨੇ ਕਾਹਲੇ ਪੈ ਕੇ ਦਰਬਾਰ ਵਿੱਚ ਕਹਿ ਦਿੱਤਾ, ਧਿਆਨ ਸਿੰਘਾ, ਵੇਖੀਂ 8 ਦਿਨਾਂ ਦੇ ਅੰਦਰ ਅੰਦਰ ਕੀ ਹੁੰਦਾ ਹੈ। ਉਸੇ ਦਿਨ ਮੰਗਲਵਾਰ 8 ਅਕਤੂਬਰ 1839 ਈਸਵੀ ਨੂੰ ਚੇਤ ਸਿੰਘ ਨੂੰ ਬਿਲੇ ਲਾਉਣ ਵਿੱਚ ਧਿਆਨ ਸਿੰਘ ਕਾਮਯਾਬ ਹੋ ਗਿਆ।
13-14 ਆਦਮੀਆਂ, ਤਿੰਨੇ ਭਰਾ ਡੋਗਰੇ, ਕੰਵਰ ਨੌਨਿਹਾਲ ਸਿੰਘ, ਚਾਰੇ ਸਰਦਾਰ ਸੰਧਾਂਵਾਲੀਏ, ਗਾਰਡਨਰ, ਰਾਜਾ ਹੀਰਾ ਸਿੰਘ, ਰਾਓ ਕੇਸਰੀ ਸਿੰਘ, ਲਾਲ ਸਿੰਘ ਆਦਿ ਦਾ ਜੱਥਾ ਅੱਧੀ ਰਾਤ ਵੇਲੇ ਸ਼ਾਹੀ ਮਹਿਲਾਂ ਨੂੰ ਤੁਰਿਆ। ਬਾਹਰਲੀ ਡਿਉਢੀ ਅੱਗੇ ਦੋ ਪੂਰਬੀਏ ਛੱਤ ਭਈਏ ਪਹਿਰੇਦਾਰ ਖਲ੍ਹੇ ਸਨ। ਉਹਨਾਂ ਪੁੱਛਿਆ, "ਤੁਸੀਂ ਐਸ ਵੇਲੇ ਕਿੱਥੇ ਜਾ ਰਹੇ ਹੋ?" ਇਸ ਦਾ ਉੱਤਰ ਤਲਵਾਰ ਵਿੱਚ ਦਿੱਤਾ ਗਿਆ, ਭਾਵ ਦੋਹਾਂ ਨੂੰ ਕਤਲ ਕਰ ਦਿੱਤਾ। ਉਹ ਅੱਗੇ ਵਧੇ ਤਾਂ ਮਹਾਰਾਜੇ ਦਾ ਗੜਵਈ ਜਾ ਰਿਹਾ ਸੀ। ਉਹ ਇਸ ਜੱਥੇ ਨੂੰ ਵੇਖ ਕੇ ਭੱਜਿਆ ਤਾਂ ਜੋ ਆਪਣੇ ਮਾਲਕ ਨੂੰ ਖ਼ਬਰ ਦੇਵੇ, ਪਰ ਪਹੁੰਚਣ ਤੋਂ ਪਹਿਲਾਂ ਹੀ ਧਿਆਨ ਸਿੰਘ ਦੀ ਗੋਲੀ ਦਾ ਨਿਸ਼ਾਨਾ ਬਣ ਗਿਆ। ਬੰਦੂਕ ਦੀ ਆਵਾਜ਼ ਸੁਣ ਕੇ ਚੇਤ ਸਿੰਘ, ਜੋ ਮਹਾਰਾਜ ਖੜਕ ਸਿੰਘ ਦੇ ਲਾਗੇ ਸੁੱਤਾ ਪਿਆ ਸੀ, ਭੋਰੇ ਵਿੱਚ ਜਾ ਲੁਕਿਆ। ਖੜਾਕ ਸੁਣ ਕੇ ਮਹਾਰਾਣੀ ਚੰਦ ਕੌਰ ਵੀ ਮਹਾਰਾਜੇ ਦੇ ਕੋਲ ਪਹੁੰਚ ਗਈ। ਜਾਂਦਿਆਂ ਹੀ ਡੋਗਰਿਆਂ ਨੇ ਖੜਕ ਸਿੰਘ ਨੂੰ ਕੈਦ ਕਰ ਲਿਆ। ਸਰਦਾਰ ਚੇਤ ਸਿੰਘ ਨੂੰ ਖ਼ਾਬਗਾਹ ਭੋਰਾ ਵਿੱਚੋਂ ਲੱਭ ਕੇ ਮਹਾਰਾਜੇ ਦੇ ਸਾਹਮਣੇ ਲਿਆਂਦਾ ਗਿਆ। ਧਿਆਨ ਸਿੰਘ ਨੇ ਕਿਹਾ, "ਸਰਦਾਰ ਚੇਤ ਸਿੰਘ ਜੀ, ਆਪ ਜੀ ਦੇ ਕਹੇ ਹੋਏ 8 ਦਿਨ ਤਾਂ ਅਜੇ ਪੂਰੇ ਨਹੀਂ ਹੋਏ, ਪਰ ਮੈਂ ਸੇਵਾ ਵਿੱਚ ਹਾਜ਼ਰ ਹੋ ਗਿਆ।" ਚੇਤ ਸਿੰਘ ਨੇ ਬਥੇਰੇ ਵਾਸਤੇ ਪਾਏ। ਮਹਾਰਾਜੇ ਨੇ ਵੀ ਉਸ ਦੀ ਜਾਨ ਬਖਸ਼ੀ ਵਾਸਤੇ ਬੜਾ ਕਿਹਾ, ਪਰ ਕਿਸੇ ਮੰਨੀ ਨਾ। ਚੇਤ ਸਿੰਘ ਨੂੰ ਖੜਕ ਸਿੰਘ ਦੇ ਸਾਹਮਣੇ ਕਤਲ ਕੀਤਾ ਗਿਆ। ਵਾਹਿਗੁਰੂ। ਕਿੰਨਾ ਮਤਲਬ ਇੱਕ ਹੁੰਦਾ ਹੈ ਨਾ ਕਿ ਉਹਨਾਂ ਨੇ ਆਪਣਾ ਕਿੰਨਾ ਮਤਲਬ ਡੋਗਰਿਆਂ ਨੇ, ਧਿਆਨ ਸਿੰਘ ਨੇ ਕਿੰਨਾ ਆਪਣਾ ਉੱਥੇ ਜ਼ੋਰ ਪਾਇਆ ਹੋਇਆ ਸੀ ਕਿ ਮਹਾਰਾਜਾ ਉਹਨਾਂ ਨੂੰ ਕਹਿ ਰਹੇ ਕਿ ਨਾ ਕਤਲ ਕਰੋ, ਫਿਰ ਵੀ ਉਹਨਾਂ ਦੇ ਸਾਹਮਣੇ ਉਹਨਾਂ ਨੇ ਉਹਨਾਂ ਦੀ ਇੰਨੀ ਮਤਲਬ ਉਹਨਾਂ ਦੀ ਤਾਕਤ ਵੱਧ ਗਈ। ਵਾਹਿਗੁਰੂ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਅਸੀਂ ਪਿਛਲੀ ਕਿਤਾਬ 'ਚ ਪੜ੍ਹਿਆ ਸੀ ਕਿ ਉਹਨਾਂ ਦੇ ਰਾਜ ਵਿੱਚ ਕੋਈ ਕਿਸੇ ਨੂੰ ਫਾਂਸੀ ਨਹੀਂ ਲੱਗੀ, ਕਿਸੇ ਦਾ ਕਤਲ ਨਹੀਂ ਹੋਇਆ, ਕਿਸੇ ਦੇ ਅੰਗ ਨਹੀਂ ਕੱਟੇ ਗਏ, ਤੇ ਇੱਥੇ ਮਹਾਰਾਜਾ ਜੀ ਦੇ ਸਾਹਮਣੇ ਖੜਕ ਸਿੰਘ ਜੀ ਦਾ ਕਤਲ ਹੋ ਗਿਆ, ਉਹਨਾਂ ਦੇ ਮਨਾ ਕਰਨ ਦੇ ਬਾਵਜੂਦ। ਕਿੰਨੀ ਮਾੜੀ ਹਾਲਤ ਕਹਿ ਸਕਦੇ ਹਾਂ। ਡੋਗਰਾ ਭਰਾਵਾਂ ਦਾ ਤਾਂ ਇਰਾਦਾ ਸੀ ਕਿ ਖੜਕ ਸਿੰਘ ਨੂੰ ਵੀ ਉੱਥੇ ਹੀ ਕਤਲ ਕਰ ਦਿੱਤਾ ਜਾਵੇ, ਪਰ ਮਹਾਰਾਣੀ ਚੰਦ ਕੌਰ ਤੇ ਕੰਵਰ ਨੌਨਿਹਾਲ ਸਿੰਘ ਉਸ ਵੇਲੇ ਕੋਲ ਸਨ, ਸੋ ਖੜਕ ਸਿੰਘ ਦੀ ਜਾਨ ਬਚ ਗਈ। 3 ਮਹੀਨੇ 11 ਦਿਨ ਰਾਜ ਕਰਨ ਪਿੱਛੋਂ ਮੰਗਲਵਾਰ 8 ਅਕਤੂਬਰ 1839 ਈਸਵੀ ਨੂੰ ਮਹਾਰਾਜਾ ਖੜਕ ਸਿੰਘ ਜੀ ਨਜ਼ਰਬੰਦ ਕਰ ਲਏ ਗਏ ਤੇ ਲੁਹਾਰੀ ਦਰਵਾਜ਼ਿਓਂ ਅੰਦਰ ਸ਼ਾਹੀ ਹਵੇਲੀ ਵਿੱਚ ਧਿਆਨ ਸਿੰਘ ਦੀ ਨਿਗਰਾਨੀ ਹੇਠਾਂ ਰੱਖੇ ਗਏ। ਸ਼ਾਹੀ ਹਕੀਮ ਨਾਲ ਮਿਲ ਕੇ ਧਿਆਨ ਸਿੰਘ ਵੱਲੋਂ ਮਹਾਰਾਜੇ ਨੂੰ ਸਫੈਦ ਕਸਕਰੀ White lead or the acetate of lead ਤੇ ਰਸ ਕਪੂਰ, corrosive sublimate or the native muriate of mercury, ਜ਼ਹਿਰ ਖਾਣੇ ਵਿੱਚ ਮਿਲਾ ਕੇ ਦਿੱਤੇ ਜਾਣ ਲੱਗੇ। ਵਾਹਿਗੁਰੂ। ਇਹ ਸਾਰਾ ਮਤਲਬ ਜ਼ਹਿਰ ਦਾ ਵੀ ਪ੍ਰਬੰਧ ਧਿਆਨ ਸਿੰਘ ਦੇ ਹੱਥੋਂ ਹੀ ਹੋ ਰਿਹਾ ਹੈ। ਦੇਖੋ, ਮਤਲਬ ਕਿੰਨੇ ਰੋਂਗ ਚੱਲ ਰਹੇ ਨੇ। ਇਸੇ ਕਾਰਨ ਮਹਾਰਾਜਾ ਜੀ ਬਿਮਾਰ ਪੈ ਗਏ। ਆਪ 9 ਕੁ ਮਹੀਨੇ ਬਿਮਾਰ ਰਹੇ, ਪਰ ਦਰਬਾਰੀ ਡਾਕਟਰ ਹੋਨਿੰਗਬਰਗਰ, J.M. ਹੋਨਿੰਗਬਰਗਰ, ਹਾਂਜੀ, ਨੂੰ ਇੱਕ ਵਾਰ ਵੀ ਨਹੀਂ ਬੁਲਾਇਆ ਗਿਆ। ਧਿਆਨ ਸਿੰਘ ਰੋਜ਼ ਕੰਵਰ ਨੂੰ ਕਹਿੰਦਾ ਰਹਿੰਦਾ ਕਿ ਆਪ ਜੀ ਦੇ ਪਿਤਾ ਆਪ ਨੂੰ ਰੋਜ਼ ਬਦਦੁਆਵਾਂ ਦਿੰਦੇ ਰਹਿੰਦੇ ਹਨ ਤੇ ਉਹ ਕਿਸੇ ਨਾ ਕਿਸੇ ਬਹਾਨੇ ਨੱਸ ਕੇ ਅੰਗਰੇਜ਼ਾਂ ਕੋਲ ਚਲੇ ਜਾਣਾ ਚਾਹੁੰਦੇ ਹਨ। ਇਹਨਾਂ ਗੱਲਾਂ ਨੇ ਕੰਵਰ ਦਾ ਦਿਲ ਸਗੋਂ ਦੂਰ ਕਰ ਦਿੱਤਾ। ਵਾਹਿਗੁਰੂ। ਮਹਾਰਾਜਾ ਖੜਕ ਸਿੰਘ ਕੋਲ ਇਸ ਵੇਲੇ ਦਰਦ ਵੰਡਾਉਣ ਵਾਲਾ ਕੋਈ ਨਹੀਂ ਸੀ। ਦੁਨੀਆ ਵਿੱਚ ਕੋਈ ਸੱਜਣ ਮਿੱਤਰ ਨਾ ਰਿਹਾ ਜਿਸ ਕੋਲ ਉਹ ਦਿਲ ਦਾ ਦੁੱਖ ਫੋਲਦਾ। ਉਹ ਠੰਡਾ ਸਾਹ ਭਰ ਕੇ ਤੇ ਇਹ ਕੁਝ ਕਹਿ ਕੇ ਚੁੱਪ ਹੋ ਜਾਂਦਾ, "ਨਹੀਂ ਕੋਈ ਦੋਸਤ ਆਪਣਾ, ਯਾਰ ਆਪਣਾ, ਮਿਹਰਬਾਂ ਆਪਣਾ, ਸੁਣਾਏਂ ਕਿਸ ਕੋ ਗ਼ਮ ਆਪਣਾ, ਅਲਮ ਆਪਣਾ, ਬਿਆਂ ਆਪਣਾ।" ਬਿਮਾਰ ਪਏ ਮਹਾਰਾਜਾ ਖੜਕ ਸਿੰਘ ਨੇ ਕਈ ਵਾਰ ਧਿਆਨ ਸਿੰਘ ਅੱਗੇ ਬੇਨਤੀ ਕੀਤੀ ਕਿ ਇੱਕ ਵਾਰ ਕੰਵਰ ਨੌਨਿਹਾਲ ਸਿੰਘ ਨੂੰ ਮਿਲਾ ਦਿੱਤਾ ਜਾਵੇ, ਪਰ ਪੱਥਰ ਦਿਲ ਡੋਗਰੇ ਨੇ ਪਿਓ ਪੁੱਤ ਦਾ ਮੇਲ ਨਾ ਹੋਣ ਦਿੱਤਾ। ਅੰਤ ਉਹ ਸਮਾਂ ਆ ਪਹੁੰਚਾ ਜਿਸ ਦੇ ਨੇੜੇ ਲਿਆਉਣ ਵਾਸਤੇ ਧਿਆਨ ਸਿੰਘ ਉੱਦਮ ਕਰ ਰਿਹਾ ਸੀ। ਮਹਾਰਾਜਾ ਖੜਕ ਸਿੰਘ ਬੇਸੁੱਧ ਹੋ ਚੁੱਕਾ ਸੀ ਜਦ ਕੰਵਰ ਨੂੰ ਬੁਲਾਇਆ ਗਿਆ ਕਿ ਆਪਣੇ ਪਿਤਾ ਦੇ ਅੰਤਮ ਦਰਸ਼ਨ ਕਰ ਲੈ। ਵੇਲਾ ਬੀਤ ਚੁੱਕਾ ਸੀ। ਅੰਮ੍ਰਿਤ ਵੇਲੇ ਵੀਰਵਾਰ 5 ਨਵੰਬਰ 1840 ਈਸਵੀ ਨੂੰ 1 ਸਾਲ 28 ਦਿਨ ਕੈਦ ਰਹਿ ਕੇ, ਵਾਹਿਗੁਰੂ, 1 ਸਾਲ 28 ਦਿਨ ਕੈਦ 'ਚ ਰਹੇ ਮਹਾਰਾਜਾ ਜੀ। ਇਸੇ ਸਮੇਂ ਵਿੱਚੋਂ 9-10 ਮਹੀਨੇ ਬਿਮਾਰ ਰਹਿ ਕੇ ਮਹਾਰਾਜਾ ਖੜਕ ਸਿੰਘ ਜੀ ਚਲਾਣਾ ਕਰ ਗਏ। ਵਾਹਿਗੁਰੂ। ਕਿੰਨਾ ਮਤਲਬ ਦੇਖੋ ਧਿਆਨ ਸਿੰਘ ਦੀ ਕਰਤੂਤਾਂ। ਮਹਾਰਾਜਾ ਰਣਜੀਤ ਸਿੰਘ ਜੀ ਨੇ ਜਿਹੜਾ ਪਹਿਲਾ ਚੈਪਟਰ ਸੀ ਨਾ, ਉੱਥੇ ਆਪਾਂ ਪੜ੍ਹਿਆ ਸੀ, ਮਹਾਰਾਜਾ ਰਣਜੀਤ ਸਿੰਘ ਜੀ ਨੇ ਪਹਿਲਾਂ ਹੀ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਇਸ ਤੋਂ ਮਤਲਬ ਸਾਵਧਾਨ ਰਹਿਣਾ ਕਿ ਆਪਣੇ 'ਚ ਹੀ ਤੁਸੀਂ ਲੜ ਨਾ ਮਰੋ। ਮਤਲਬ ਤੇ ਧਿਆਨ ਸਿੰਘ ਦਾ ਦੇਖੋ ਕਿੰਨਾ ਉਸਨੇ ਮਤਲਬ ਚਾਲਬਾਜ਼ੀ ਦੇ ਨਾਲ ਪਿਓ ਪੁੱਤਰ ਦੇ ਵਿੱਚ ਹੀ ਲੜਾਈ ਪਹਿਲਾਂ ਤਾਂ ਕਰਵਾ ਦਿੱਤੀ ਤੇ ਖੜਕ ਸਿੰਘ ਜੀ ਵੀ ਅਕਾਲ ਚਲਾਣਾ ਕਰ ਗਏ। ਇੱਥੇ ਇੱਕ ਪੋਇਮ ਦਿੱਤੀ ਹੋਈ ਹੈ, ਕਵਿਤਾ।
ਕਾਫੀ ਵੱਡੀ ਹੈ ਇਹ, ਅਸੀਂ ਸਕਿਪ ਕਰ ਸਕਦੇ ਹਾਂ। ਸ਼ੇਰੇ ਪੰਜਾਬ ਦੀ ਸਮਾਧ ਦੇ ਨਾਲ ਹੀ ਉਹਨਾਂ ਦੇ ਜੇਠੇ ਪੁੱਤਰ ਦੀ ਚਿਖਾ ਤਿਆਰ ਕੀਤੀ ਗਈ। ਤੀਜੇ ਪਹਿਰ ਸ਼ਾਹੀ ਠਾਠ ਨਾਲ ਮਹਾਰਾਜੇ ਦੇ ਸਸਕਾਰ ਦੀ ਤਿਆਰੀ ਹੋਈ। ਅਰਥੀ ਚਿਖਾ 'ਤੇ ਧਰੀ ਗਈ ਸੀ ਤੇ ਕੰਵਰ ਜੀ ਲੰਬੂ ਲਾਉਣ ਨੂੰ ਤਿਆਰ ਖਲ੍ਹੇ ਸਨ। ਡੋਗਰੇ ਧਿਆਨ ਸਿੰਘ ਦਾ ਦਿਲ ਅਜੇ ਵੀ ਨਾ ਪਸੀਜਿਆ। ਮਹਾਰਾਜਾ ਖੜਕ ਸਿੰਘ ਦੀਆਂ ਦੋ ਰਾਣੀਆਂ, ਚੰਦ ਕੌਰ, ਜੋ ਕੰਵਰ ਜੀ ਦੀ ਮਾਤਾ ਸੀ, ਤੋਂ ਬਿਨਾਂ ਤੇ 11 ਗੋਲੀਆਂ ਨੂੰ ਬੁਲਾ ਕੇ ਉਹ ਕਹਿਣ ਲੱਗਾ, "ਆਪਣੇ ਪਤੀ ਨਾਲ ਸਤੀ ਹੋ ਜਾਓ, ਨਹੀਂ ਤਾਂ ਤਲਵਾਰ ਨਾਲ ਟੁਕੜੇ ਕਰਕੇ ਚਿਖਾ ਵਿੱਚ ਸੁੱਟ ਦਿਆਂਗਾ।" ਇੰਨੀ ਹਿੰਮਤ ਧਿਆਨ ਸਿੰਘ ਵਿੱਚ ਦੇਖੋ ਕਿਵੇਂ, ਮਤਲਬ ਉਹ ਕੀ ਕਹਿ ਰਿਹਾ, ਆਪਣੇ ਪਤੀ ਨਾਲ ਸਤੀ ਹੋ ਜਾਓ, ਨਹੀਂ ਤਾਂ ਤਲਵਾਰ ਨਾਲ ਟੁਕੜੇ ਕਰਕੇ ਚਿਖਾ ਵਿੱਚ ਸੁੱਟ ਦਿਆਂਗਾ। ਉਹਨਾਂ ਦੇਵੀਆਂ ਨੇ ਬੇਇੱਜ਼ਤੀ ਦੀ ਮੌਤ ਮਰਨ ਨਾਲੋਂ ਇੱਜ਼ਤ ਦੀ ਮੌਤ ਮਰਨਾ ਪ੍ਰਵਾਨ ਕੀਤਾ ਤੇ ਮਹਾਰਾਜੇ ਨਾਲ ਸਤੀ ਹੋ ਗਈਆਂ। ਵਾਹਿਗੁਰੂ। ਇੱਥੇ ਇੱਕ ਨੋਟ ਲਿਖਿਆ ਹੈ, ਗੋਲੀ ਤੋਂ ਮੁਰਾਦ ਦਾਸੀ ਨਹੀਂ, ਇਹ ਵਿਆਹੁਤਾ ਇਸਤਰੀਆਂ ਸਨ। ਸਿੱਖ ਦਰਬਾਰ ਵਿੱਚ ਬੇਔਲਾਦ ਜਾਂ ਮਾਮੂਲੀ ਘਰਾਣੇ ਦੀਆਂ ਇਸਤਰੀਆਂ ਨੂੰ ਗੋਲੀ ਦਾ ਖਿਤਾਬ ਹੁੰਦਾ ਸੀ। ਅੱਛਾ, ਗੋਲੀ ਤੋਂ ਮੁਰਾਦ ਦਾਸੀ ਨਹੀਂ, ਇਹ ਵਿਆਹੁਤਾ ਇਸਤਰੀਆਂ ਸਨ। ਸਿੱਖ ਦਰਬਾਰ ਵਿੱਚ ਬੇਔਲਾਦ ਜਾਂ ਮਾਮੂਲੀ ਘਰਾਣੇ ਦੀਆਂ ਇਸਤਰੀਆਂ ਨੂੰ ਗੋਲੀ ਦਾ ਖਿਤਾਬ ਹੁੰਦਾ ਸੀ। ਅੱਗੇ ਦਾ ਚੈਪਟਰ ਮਹਾਰਾਜਾ ਨੌਨਿਹਾਲ ਸਿੰਘ।